ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਤੁਹਾਨੂੰ ਲੋਕਲ ਝੋਟੀ ਦਿਖਾਵਾਂ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ। ਇੱਕ ਬਾਈ ਕੋਲੇ ਆਹ ਮੱਝ ਹੋਰ ਆ ਤੇ ਦੋ ਕੁ ਬਾਹਰ ਖੜੀਆਂ ਗੀਆਂ। ਪਾਲਕ ਮਿਹਨਤੀ ਬੰਦੇ ਆ ਤੇ ਪਾਲਦੇ ਆ ਪਸ਼ੂ, ਵੇਚ ਦਿੰਦੇ ਆ, ਤੋਕੜ ਵੀ ਲੈ ਲੈਂਦੇ ਆ ਤੇ ਤਿਆਰ ਕਰਕੇ ਪਸ਼ੂ ਵੇਚਣਾ ਇਹਨਾਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਠੀਕ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ।
ਹੂੰ ਦੁਬਾਰਾ ਫਿਰ ਬੋਲਿਓ।
ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ ਪੰਜਾਹ ਜੀ।
ਹੂੰ ਅਠਾਰਾਂ ਜ਼ੀਰੋ ਪੰਜਾਹ।
ਹਾਂਜੀ।
ਪਿੰਡ ਆਪਣਾ ਦੁੱਲੇ ਵਾਲਾ ਆ ਗਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਤੇ ਨੇੜੇ ਆਪਣੇ ਆ ਗਿਆ ਇੱਧਰਲੇ ਪਾਸੇ ਸਲਾਂਦਪੁਰਾ ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਜੰਗੀਆਣਾ ਵੀ ਆਪਣੇ ਕੋਲ ਹੀ ਹੈ।
ਦੁੱਲੇ ਵਾਲੇ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ, ਸਲਾਦਪੁਰਾ ਜੀ, ਭਾਈ ਜੰਗੀਆਣਾ।
ਤੇ ਰਾਮਪੁਰਾ ਜਿਹੜਾ ਸ਼ਹਿਰ ਹੈਗਾ ਉਹ ਵੀ ਸਾਡੇ ਵੀਹ ਕਿਲੋਮੀਟਰ ਤੇ ਹੈ ਜੀ।
ਹਾਂ ਲਾਗੇ।
ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂੰਦੀ ਆ?
ਹਾਂਜੀ। ਦੂਜਾ ਸੂਆ ਜੀ, ਬਾਰਾਂ ਲੀਟਰ, ਐਤਕੀ ਚੌਦਾਂ ਦੀ ਉਮੀਦ।
ਪਹਿਲੇ ਸੂਏ ਫਿਰ ਦੁੱਧ ਚੋਇਆ ਵਾ ਆਪਣਾ ਬਾਰਾਂ, ਐਤਕੀ ਫਿਰ ਕਿੰਨਾ ਦੇ ਦੂ? ਚੌਦਾਂ ਕਿਲੋ। ਬਾਕੀ ਸਾਈਜ਼ ਬਹੁਤ ਆ ਹਨਾ ਯਾਰ, ਸਾਈਜ਼ ਫੁੱਲ, ਥਣ ਲੇਵੇ ਦੀ ਪੂਰੀ ਸਾਫ਼।
ਹਾਂਜੀ ਹਾਂਜੀ।
ਕੱਢ ਲਿਓ ਜੀ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ਼। ਜੇ ਆਪਾਂ ਗੱਲ ਕਰ ਲਈਏ ਦੂਜਾ ਸੂਆ ਝੋਟੀ ਰਹੀ ਨਾਲ, ਕੱਦ ਪੂਰਾ ਚੰਗਾ, ਸਾਈਜ਼ ਪੂਰਾ ਫੁੱਲ। ਤੇ ਦਿਨ ਦਿਨ ਕਿੰਨੇ ਕੱਟ ਜੂ ਬਾਈ?
ਦਿਨ ਹਫ਼ਤਾ ਲੈ ਜੂ।
ਹਫ਼ਤੇ ਵਾਂਗੂ ਲੈ ਜੂਗੀ ਤੇ ਇੱਕ ਅੱਧਾ ਦਿਨ ਉੱਤੇ ਵੀ ਲੈ ਜਾਂਦੀ ਆ। ਆਹ ਦੇਖੋ ਜੀ, ਫੁੱਲ ਸਾਈਜ਼ ਦੀ ਝੋਟੀ ਆ ਗਈ, ਠੀਕ ਹੈ ਜੀ। ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼ ਆ। ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ। ਲਿਆਓ ਜੀ, ਮੋੜ ਲਿਓ। ਸਾਈਜ਼ ਕੰਨਿਓ ਜਾ ਕੇ ਨਾ ਆਇਓ, ਵੱਡੇ ਸਾਈਜ਼ ਦੀ ਆ ਗਈ ਜੀ। ਸਿੰਗ ਵੀ ਰੀਹ ਨਾਲ, ਸਾਰੀ ਰੀਹ ਨਾਲ ਆ, ਦੂਜਾ ਸੂਆ। ਆਹ ਦੇਖੋ, ਚੰਗਾ ਇਹਨੇ ਲੇਵਾ ਕੱਢ ਕੇ ਫੇਰ ਕਰਮਾਈ ਨੇ ਤਿਆਰ ਹੋ ਕੇ ਫਿਰ ਸੂਣਾਗਾ। ਲੇਵਾ ਨੇੜੇ ਤੋਂ ਕਰਾ ਦਿਆਂਗੇ ਚੈੱਕ। ਆਹ ਦੇਖੋ, ਪਲਾਈਆਂ ਪਲੂਈਆਂ ਪੂਰੀਆਂ ਪੰਗਾਂ ਹਜੇ। ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ ਫੁੱਲ ਆ ਗਿਆ। ਆਹ ਦੇਖੋ। ਤੇ ਬਾਈ ਫਿਰ ਡਿਮਾਂਡ ਇਹਦੀ
ਫੋਨ ਤੇ ਕਰਾਂਗੇ।
ਜਾਇਜ਼ ਹੋਊ ਜਮਾ ਝੋਟੀ ਦੇ ਹਿਸਾਬ, ਜਾਇਜ਼ ਰੇਟ ਹੋਊਗਾ, ਫੋਨ ਤੇ ਰਹਿਣ ਵਾਲੀ ਆ।
ਹਾਂਜੀ ਜੈ।
ਤੇ ਭਾਰ ਪਿੱਛਾ ਥਣਾ ਥੁਣਾ ਦੀ ਓਕੇ ਬਾਈ, ਗਾਰੰਟੀ ਆ ਜਮਾ ਓਕੇ।
ਓਕੇ ਜੀ, ਗਰੰਟੀ। ਹਾਂਜੀ।
ਤੇ ਨੰਬਰ ਬਾਈ ਫੇਰ ਬੋਲ ਦਿਓ।
ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ।
ਹੂੰ ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।